ਪੂਰਾ ਪਰਿਵਾਰ ਨੈਣਾ ਦੇਵੀ ਗਿਆ ਹੋਇਆ ਸੀ ਮੱਥਾ ਟੇਕਣ, ਤਾਂ ਪਿੱਛੋਂ ਜਦੋਂ ਪਰਿਵਾਰ ਵਾਪਿਸ ਆਇਆ ਤਾਂ ਘਰ ਦਾ ਅੰਦਰਲਾ ਸੀਨ ਦੇਖ ਉਹਨਾਂ ਦੇ ਹੋਸ਼ ਉੱਡ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਕਮਲ ਕਲੋਨੀ ਨਿਵਾਸੀ ਪ੍ਰਦੀਪ ਸਿੰਘ ਆਪਣੇ ਪਰਿਵਾਰ ਸਮੇਤ ਨੈਣਾ ਦੇਵੀ ਮਾਤਾ ਮੰਦਿਰ ਤੇ ਮੱਥਾ ਟੇਕਣ ਗਿਆ ਸੀ ਤੇ ਜਦੋਂ ਉਹ ਘਰ ਵਾਪਿਸ ਪਹੁੰਚੇ ਤਾਂ ਦੇਖਿਆ ਕਿ ਘਰ ਦਾ ਅੰਦਰਲਾ ਦਰਵਾਜ਼ਾ ਤੋੜ ਕੇ ਚੋਰ ਕਮਰੇ ਦੇ ਵਿੱਚ ਰੱਖੇ ਅਲਮਾਰੀ ਦੇ ਜਿੰਦੇ ਤੋੜ ਕੇ ਉਸ ਵਿੱਚ ਪਈ ਨਗਦੀ ਅਤੇ ਕੈਨੇਡੀਅਨ ਡਾਲਰ ਸਮੇਤ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ, ਜਿਸ ਦੀ ਜਾਣਕਾਰੀ ਮਾਲਕਨ ਜਸਵਿੰਦਰ ਕੌਰ ਨੇ ਦਿੱਤੀ ਹੈ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਮੇਰਾ ਇਹੀ ਮੁਹੱਲਾ ਆ, ਮਗਰਲੇ ਪਾਸੇ ਆਪਣਾ ਘਰ ਆ। ਅਤੇ ਇਹ ਕਹਿੰਦੇ ਦੁਪਹਿਰ ਨੂੰ ਸੁਬਾਹ 9 ਕੁ ਵਜੇ ਮੱਥਾ ਟੇਕਣ ਗਏ ਸੀ ਨੈਣਾ ਦੇਵੀ ਅਤੇ ਉਸ ਤੋਂ ਬਾਅਦ ਇਸ ਫੈਮਿਲੀ ਦੇ ਘਰੇ ਦਿਨ ਦਿਹਾੜੇ ਐਡੀ ਚੋਰੀ ਹੋ ਗਈ ਆ ਜੀ। ਦੇਖੋ ਹੁਣ ਟਾਈਮ ਕਿੰਨਾ ਹੋ ਚੁੱਕਿਆ ਆ, ਮੈਨੂੰ ਲੱਗਦਾ ਹੁਣ ਪੁਲਿਸ ਆਈ ਹੈ ਜੀ। ਅਤੇ ਇਹ ਬਹੁਤ ਮਾੜੀ ਗੱਲ ਆ ਜੀ। ਇਹਦੀ ਪੂਰੀ ਪੂਰੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਦੇਖੋ ਐਡੀ ਰਸ਼ ਵਾਲੇ ਮੁਹੱਲੇ ਦੇ ਵਿੱਚ ਜਾਂ ਇੱਕ ਘਰ ਦੇ ਵਿੱਚ ਇਹ ਕੁਛ ਹੋ ਜਾਣਾ ਬੜੀ ਅਜੀਬ ਗੱਲ ਆ ਜੀ। ਅਤੇ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਆ ਅਤੇ ਇਹ ਨਹੀਂ ਹੋਣਾ ਚਾਹੀਦਾ, ਬਹੁਤ ਮਾੜਾ ਕੰਮ ਆ ਜੀ। ਸਾਰਾ ਮੁਹੱਲਾ ਇਸ ਚੀਜ਼ 'ਤੇ ਬੜਾ ਸੋਗ ਦੇ ਵਿੱਚ ਆ ਵੀ ਅਸੀਂ ਸੇਫ ਨਹੀਂ ਫੀਲ ਕਰ ਰਹੇ ਵੀ ਦਿਨ ਦਿਹਾੜੇ ਇੱਦਾਂ ਹੋ ਗਿਆ ਆ, ਬੜੀ ਗਲਤ ਗੱਲ ਆ ਜੀ।
ਉਧਰ ਦੂਜੇ ਪਾਸੇ ਸਥਾਨਕ ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿਆ, ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਇਸ ਤਰ੍ਹਾਂ ਜੀ, ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, 2 ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ। ਇਹ ਕੱਲ੍ਹ ਆਪਣੇ ਪਰਿਵਾਰ ਸਮੇਤ 9 ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ 4-5 ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੋਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।
ਦੇ ਤਹਿਤ ਕੀਤਾ ਗਿਆ ਧਾਰਾ?
ਇਹ 454 380 IPC।
ਇੱਕ ਪਾਸੇ ਪੁਲਿਸ ਸੂਬੇ ਨੂੰ ਅਪਰਾਧ ਮੁਕਤ ਕਰਨ ਦੀ ਮੁਹਿੰਮ ਦੇ ਵਿੱਚ ਜੁਟੀ ਹੋਈ ਹੈ, ਉੱਥੇ ਹੀ ਚੋਰ ਲੁਟੇਰੇ ਵੀ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਪੁਲਿਸ ਦੀ ਸਾਰੀ ਮਿਹਨਤ ਤੇ ਪਾਣੀ ਫੇਰਦੇ ਹੋਏ ਵਿਖਾਈ ਦੇ ਰਹੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।